एक यहाँ और पावन धाम है, हरिहर मंदिर। किसी कारणवश हरिहर मंदिर की पूजा तो बंद है, लेकिन आज भी लोग कहते हैं कि भीतर से आवाज आती है। वो आवाज यहां तक भी आ गई। अब तो हम कहेंगे जल्दी से जल्दी उस मंदिर की पूजा भी प्रारंभ हो जानी चाहिए। जब अयोध्या में राम जी बैठ गए, काशी में नंदी भगवान निकल आए, ओड़त भए, तो अब हरिहर मंदिर में भी अभिषेक और रुद्राभिषेक हो जाना चाहिए।
ਕਿਸੇ ਨੇ ਬਿਆਨ ਦਿੱਤਾ ਹੈ ਵੀ ਉਹ ਹਰੀ ਜਿਹੜਾ ਹਰਮੰਦਰ ਹੈ, ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ, ਅਭਿਸ਼ੇਕ ਕਰਾਂਗੇ, ਜਲਦੀ ਮੰਦਰ ਬਣਾਵਾਂਗੇ। ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀਰ, ਆ ਜਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਹਿੰਦੇ ਹਾਂ। ਆਓ ਜੀ, ਸਦਕੇ ਆਓ, ਪਰ ਇੱਕ ਗੱਲ ਯਾਦ ਰੱਖੀਂ, ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜ੍ਹਿਆ, ਉਹਨੂੰ ਨਹੀਂ ਪੈਰ ਪਾਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬੇਅੰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬਗੇਸ਼ਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਏ। ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਦਾਂ ਤੈਨੂੰ ਗੱਡੀ ਚੜ੍ਹਾਈਏ, ਚੜ੍ਹਾਵਾਂਗੇ ਜ਼ਰੂਰ ਤੈਨੂੰ। ਆ ਤੇ ਸਹੀ, ਤੂੰ ਆ ਤੇ ਸਹੀ, ਤੂੰ ਵੜ ਤੇ ਸਹੀ, ਮੂੰਹ ਤੇ ਕਰ ਹਰਮੰਦਰ ਸਾਹਿਬ ਨੂੰ। ਮੈਂ ਆਪਣੇ ਪਿਓ ਦਾ ਪੁੱਤ ਨਹੀਂ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ। ਉਹ ਬਗੇਸ਼ਰ ਧਾਮ ਵਾਲੇ ਬਾਬਿਆ, ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ, ਮੈਂ ਕਹਿੰਦਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ। ਚੱਲ ਛੱਡ ਅੰਮ੍ਰਿਤਸਰ ਸਾਹਿਬ, ਤੂੰ ਪੰਜਾਬ ਵੜ ਕੇ ਵਿਖਾ ਦੇ। ਹਰਮੰਦਰ ਉੱਥੇ ਵੜਨਾ ਇਹਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੋਨੇ ਜਿਹੜੇ ਬਿਆਨ ਨੇ ਮੈਂ ਤੁਹਾਨੂੰ ਸੁਣਾਏ ਨੇ। ਪਹਿਲਾ ਜਿਹੜਾ ਬਗੇਸ਼ਰ ਧਾਮ ਵਾਲਾ ਗਾ ਸਾਧ ਆ, ਅਖੌਤੀ ਸਾਧ ਆ, ਇਹਦਾ ਬਿਆਨ ਸੁਣਾ ਦਿੱਤਾ ਤੇ ਨਾਲ ਭਾਈ ਪਰਵਾਨੇ ਦਾ ਜਿਹੜਾ ਬਿਆਨ ਆ, ਉਹਨੇ ਠੋਕਵਾਂ ਜਵਾਬ ਦੇ ਦਿੱਤਾ। ਹੁਣ ਇਹ ਤੇ ਆਪਾਂ ਗੱਲਬਾਤ ਕਰਦੇ ਆ, ਬੜੀ ਧਿਆਨ ਦੇ ਨਾਲ ਸੁਣਨਾ। ਲੋਕ ਇਹ ਜਿਹੜੇ ਬੈਠੇ ਨੇ ਪੰਜਾਬ ਤੋਂ ਬਾਹਰ ਆ, ਬਗੇਸ਼ਰ ਧਾਮ ਵਾਲੇ ਨੂੰ ਤੇ ਇੱਕ ਵੀਡੀਓ ਜਿਹੜੀ ਪਹੁੰਚ ਜ਼ਰੂਰ ਕਰ ਦਿਓ, ਇੰਨੀ ਵੀਡੀਓ ਸ਼ੇਅਰ ਕਰ ਦੇਣਾ। ਇਹਨੇ ਕਿਹਾਗਾ ਕਿ ਇੱਥੇ ਦਰਬਾਰ ਸਾਹਿਬ ਬਾਜਾਂ ਆਉਣੋਂ ਹਟ ਗਈਆਂ ਨੇ ਤੇ ਅਸੀਂ ਬਾਜਾਂ ਜਿਹੜੀਆਂ ਇੱਥੇ ਵਿਸ਼ਨੂੰ ਦੀਆਂ ਜਿਹੜੀਆਂ ਬਾਜਾਂ ਆਉਣਗੀਆਂ ਤੇ ਇੱਥੇ ਜਿਹੜਾ ਜਲਦੀ ਆ ਜਿਹੜਾ ਉਹ ਹਿੰਦੂ ਕਬਜ਼ਾ ਕਰੇਗਾ। ਤੇ ਇਹ ਕਹਿੰਦਾ ਕਿ ਮੇਰੇ ਧਾਮ ਤੱਕ ਜਿਹੜੀਆਂ ਆਵਾਜ਼ਾਂ ਇਹ ਪਹੁੰਚ ਗਈਆਂ ਨੇ। ਫਿਰ ਇਹਨੇ ਕਿਹਾਗਾ ਅਯੋਧਿਆ ਦੇ ਵਿੱਚ ਜਿਵੇਂ ਉਹਨਾਂ ਦੀ ਮਸਜਿਦ ਢਾਹ ਕੇ ਜਿਹੜਾ ਉੱਥੇ ਮੰਦਿਰ ਉਸਾਰਿਆ ਗਿਆ ਰਾਮ ਦਾ, ਕਹਿੰਦਾ ਉੱਥੇ ਪਰਿਵਰਤਨ ਹੋਇਆ, ਉਸ ਤਰ੍ਹਾਂ ਹੀ ਕਹਿੰਦਾ ਹੁਣ ਦਰਬਾਰ ਸਾਹਿਬ ਦੇ ਵਿੱਚ ਹੋਵੇਗਾ। ਫਿਰ ਇਹਨੇ ਇੱਕ ਨੰਦੀ ਦੀ ਜਿਹੜੀ ਗੱਲ ਸੁਣਾਈ ਆ ਕਿ ਉੱਥੇ ਪ੍ਰਗਟ ਹੋਇਆ।
ਮੈਂ ਕਹਿਣਾ ਕਿ ਤੁਹਾਡਾ ਧਰਮ ਆ, ਤੁਹਾਨੂੰ ਲੱਖ ਲੱਖ ਵਾਰੀ ਜਿਹੜਾ ਆਪਾਂ ਨੂੰ ਪ੍ਰਣਾਮ ਕਰਦੇ ਆ ਸਾਰੇ ਧਰਮਾਂ ਨੂੰ, ਪਰ ਤੁਹਾਡੇ ਵਰਗਾ ਅਖੌਤੀ ਜੇਕਰ ਕੋਈ ਇਹ ਕਹਵੇ ਕਿ ਇੱਥੇ ਵਿਸ਼ਨੂੰ ਦੀਆਂ ਆਵਾਜ਼ਾਂ ਆਉਂਦੀਆਂ, ਐਸੇ ਅਸੀਂ ਦਰਬਾਰ ਸਾਹਿਬ ਦੇ ਮੰਦਿਰ ਬਣਾ ਦੇਣਾ, ਇੱਥੇ ਅਸੀਂ ਭਗਤੀ ਸ਼ੁਰੂ ਕਰ ਦੇਣੀ ਆ, ਉਹ ਬਿਆਨ ਤਾਂ ਮੂੰਹ ਚੱਕ ਕੇ ਦੇ ਦਿੱਤਾ ਤੇ ਤੂੰ ਆ ਜਾ ਨਾ, ਫਿਰ ਉਡੀਕਦਾ ਕਿਸ ਨੂੰ ਆ? ਜਾਂ ਤੂੰ ਭੇਜ ਦੇ ਇੱਕ ਵਾਰੀ ਚੇਲੇ ਚਾਪੜਿਆਂ ਨੂੰ, ਪਹਿਲੀ ਗੱਲ ਤਾਂ ਤੂੰ ਆਪ ਆ। ਉਹ ਕਿਉਂ ਲੋਕਾਂ ਦੇ ਪੁੱਤ ਤੁਸੀਂ ਮਰਵਾਉਣ ਲੱਗੇ ਹੋ? ਕਿਉਂ ਤੁਸੀਂ ਬਿਆਨ ਦੇ ਕੇ ਜਿਹੜੇ ਇਸ ਤਰ੍ਹਾਂ ਫਿਰ ਸਿੱਖਾਂ ਨੂੰ ਭੜਕਾਉਂਦੇ ਹੋ, ਫਿਰ ਤੁਸੀਂ ਸਿੱਖਾਂ ਦੀ ਚੈੱਕ ਕਰਦੇ ਹੋ, ਫਿਰ ਸਿੱਖ ਜਿਹੜੇ ਤੁਹਾਡੇ ਤੇ ਜੇਕਰ ਤੁਹਾਡੇ ਵਰਗੇ ਨੂੰ ਜਵਾਬ ਕਰੜਾ ਦੇ ਦੇਣਾ, ਫਿਰ ਸਿੱਖ ਫਿਰਕਾ ਪ੍ਰਸਤਾ, ਅੱਤਵਾਦੀ, ਖਾੜਕੂ, ਵੱਖਵਾਦੀ, ਪਤਾ ਨਹੀਂ ਕੀ ਕੀ। ਹੁਣ ਤੂੰ ਬਿਆਨ ਦਿੱਤਾ ਦਰਬਾਰ ਸਾਹਿਬ ਨੂੰ, ਉਹ ਤੂੰ ਮੂੰਹ ਤਾਂ ਕਰਕੇ ਵਿਖਾ। ਤੂੰ ਸਿੱਖਾਂ ਦਾ ਇਤਿਹਾਸ ਭੁੱਲ ਗਿਆ। ਅਬਦਾਲੀ ਵਰਗੇ ਆਏ ਤੇ ਮੱਸਾ ਰੰਗੜ ਆਇਆ, ਤੇਰੀ ਇੰਦਰਾ ਗਾਂਧੀ ਆਈ, ਬੜੇ ਇੱਥੇ ਆਏ, ਬੜਿਆਂ ਨੇ ਇੱਥੇ ਅਜਮਾ ਕੇ ਜ਼ੋਰ ਅਜਮਾਇਆਗਾ, ਬੜਿਆਂ ਨੇ ਇੱਥੇ ਕਬਜ਼ਾ ਕਰਨਾ ਸ਼ੁਰੂ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਸਿੰਘਾਂ ਨੇ ਲੋਹੇ ਦੇ ਚਣੇ ਚਬਾ ਕੇ ਤੇ ਉਹ ਨਰਕਾਂ ਦੇ ਜਿਹੜੇ ਪਏ ਨੇ ਆਪਣੇ ਖਿਲਾਰੇ, ਤੇ ਉਹਨਾਂ ਨੂੰ ਤੂੰ ਇੱਕ ਵਾਰੀ ਇਤਿਹਾਸ ਪੜ੍ਹ, ਉਹ ਪੰਜਾਬ ਦਾ ਇਤਿਹਾਸ ਪੜ੍ਹ। ਪੰਜਾਬ ਆ ਕੇ ਜਿਹੜਾ ਇਹ ਨਿੱਕੂ ਦੀ ਪੱਗ ਨਹੀਂ, ਇਹ ਨਿੱਕੂ ਨਹੀਂ ਕਿ ਜਿਹੜੇ ਤੇਰੇ ਚਰਨਾਂ ਵਿੱਚ ਢਹਿ ਜਾਵੇਗਾ। ਤੂੰ ਇਹ ਸੋਚ ਲਿਆ ਕਿ ਇੱਕ ਪੱਗ ਵਾਲਾ ਤੂੰ ਉਹਨੂੰ ਸਰਦਾਰ ਸਮਝ ਬੈਠਾਗਾ, ਉਹ ਕੰਜਰ ਆ ਉਹ, ਉਹਦਾ ਨਚਾਰਾਂ ਦਾ ਕੰਮ ਕੀ ਆ, ਕੰਜਰਾਂ ਦਾ ਕੰਮ ਕੀ ਆ? ਉਹ ਗੁਰਦਾਸ ਮਾਨ ਵਾਂਗੂ ਜਿੱਥੇ ਧੂਈਆਂ ਤਾਪਦੇ ਨੇ, ਜਿੱਥੇ ਸਿਗਰਟਾਂ ਬੀੜੀਆਂ ਸਿੱਟਦੇ ਨੇ, ਜਿੱਥੇ ਸਿਗਰਟਾਂ ਤਮਾਕੂ ਹੁੰਦਾਗਾ, ਉੱਥੇ ਨਾਚ ਕਰਦੇ ਨੇ ਘੁੰਗਰੂ ਪਾ ਕੇ ਆਪਣੇ ਜਿਹੜੇ ਪੈਰਾਂ ਦੇ ਵਿੱਚ ਨੇ ਜਿਹੜੇ ਇਹ ਕਲਾਕਾਰ ਨੇ। ਤੂੰ ਦਰਬਾਰ ਸਾਹਿਬ, ਪਵਿੱਤਰ ਦਰਬਾਰ ਸਾਹਿਬ ਨੂੰ ਉਸ ਤਰ੍ਹਾਂ ਸਮਝ ਲਿਆ ਕਿ ਤੂੰ ਮੂੰਹ ਚੱਕ ਕੇ ਇੱਕ ਬਿਆਨ ਦੇ ਦਿੱਤਾ ਤੇ ਇੱਥੇ ਬਾਜਾਂ ਆਉਣਗੀਆਂ। ਇਹ ਤਾਂ ਆਉਣ ਦਾ ਟਾਈਮ ਲੱਗੂਗਾ ਕਿ ਬਾਜਾਂ ਕਿਵੇਂ ਆਉਂਦੀਆਂ ਨੇ, ਕਿਸ ਤਰ੍ਹਾਂ ਆਉਂਦੀਆਂ ਨੇ। ਇੱਥੇ ਪਹਿਲਾਂ ਹੀ ਬੇਅਦਬੀ ਕਰਨ ਆਇਆ ਸੀ ਜੰਗਲਾ ਸਾਹਿਬ ਟੱਪ ਕੇ, ਤੇ ਉਹਦੀਆਂ ਬਾਜਾਂ ਤੁਹਾਨੂੰ ਹੁਣ ਸੁਣ ਗਈਆਂ ਕਿ ਨਾ ਅਜੇ ਤੱਕ ਕਿ ਨਹੀਂ ਸੁਣੀਆਂ? ਇਹ ਸਰਕਾਰਾਂ ਨੂੰ ਜਿੱਥੇ ਬੈਠਾਗਾ ਬਗੇਸ਼ਵਰ ਧਾਮ ਕਿੱਥੋਂ ਦਾ, ਉੱਥੋਂ ਦੀ ਸਰਕਾਰਾਂ ਨੂੰ ਇੱਥੇ ਪਰਚਾ ਦਰਜ ਕਰਨਾ ਚਾਹੀਦਾ ਭੜਕਾਊ ਬਿਆਨਾਂ ਦੇ ਤਹਿਤ। ਸਿੱਖਾਂ ਨੂੰ ਇੱਕ ਸਿੱਧਮ ਸਿੱਧੀ ਧਮਕੀ ਹੈ, ਸਿੱਖਾਂ ਦੇ ਕੇਂਦਰੀ ਸਥਾਨ ਨੂੰ, ਜਿਸ ਤੇ ਸਿੱਖ ਸਾਹ ਲਏ ਬਿਨਾਂ ਨਹੀਂ ਸਾਰ ਸਕਦਾ, ਜਿਸ ਦਾ ਹਿਰਦਾ ਹਰ ਇੱਕ ਸਿੱਖ ਦਾ ਹਿਰਦਾ ਗਾ, ਉਹ ਅੱਜ ਵਲੂੰਧਰਿਆ ਗਿਆ ਗਾ। ਚਾਹੇ ਉਹ ਸਿੱਖ ਮੋਨਾ ਹੋਵੇ, ਘੋਨਾ ਹੋਵੇ, ਪਾਗੜੀ ਧਾਰੀ ਹੋਵੇ, ਅੰਮ੍ਰਿਤਧਾਰੀ ਹੋਵੇ, ਚਾਹੇ ਨਾ ਹੋਵੇ, ਪਰ ਅੱਜ ਉਹਨਾਂ ਸਿੱਖਾਂ ਨੂੰ ਤੂੰ ਬੈਠਾ ਉੱਥੇ ਬਗੇਸ਼ਵਰ ਧਾਮ ਵਾਲਿਆ, ਉਹ ਬੈਠਾ ਤੂੰ ਉਹਨਾਂ ਦੇ ਮੂਹਰੇ ਲਲਕਾਰ ਰਿਹਾਗਾ।
ਇਹੀ ਗੱਲ ਤੂੰ ਆ ਕੇ ਪੰਜਾਬ ਦੇ ਵਿੱਚ ਕਹਿ, ਚਾਹੇ ਤੂੰ ਸਿਕਿਉਰਿਟੀ ਲੈ ਕੇ ਕਹਿ, ਜੋ ਮਰਜ਼ੀ ਲੈ ਕੇ ਕਹਿ, ਉਹ ਫੇਰ ਦੇਖੀ ਕਿਸ ਤਰ੍ਹਾਂ ਭਾਅ ਵਿਕਦੀ ਆ। ਇਹ ਬਿਆਨ ਦੇਣੇ ਬੜੇ ਸੌਖੇ ਹੁੰਦੇ ਨੇ, ਇਹ ਇੱਥੇ ਬੈਠਣਾ, ਬਹਿ ਕੇ ਭੌਂਕਣਾ ਬੜਾ ਤੁਹਾਨੂੰ ਲੱਗਦਾਗਾ ਕਿ ਇੱਥੇ ਪਖੰਡੀ ਹੋਰ ਜਿਹੜੇ ਤੁਰੇ ਫਿਰਦੇ ਨੇ ਟੁੱਕੜ ਬੋਚ, ਕਿ ਉਹ ਇੱਥੇ ਫੇਸਬੁੱਕਾਂ ਤੇ ਜਾਂ YouTube ਤੇ ਬਹਿ ਕੇ ਲਾਈਵ ਹੋ ਕੇ ਸਿੱਖਾਂ ਦੇ ਖਿਲਾਫ ਜਿਹੜੇ ਜ਼ਹਿਰ ਉਗਲ ਰਹੇ ਨੇ, ਇਹ ਤੁਹਾਨੂੰ ਲੱਗਦਾਗਾ? ਇਹ ਤੁਹਾਨੂੰ ਭੁਲੇਖਾ ਪੈ ਚੁੱਕਿਆਗਾ। ਇਹ ਬਿਆਨ ਤਾਂ ਦੇ ਦਿੱਤਾ ਤੇ ਆ ਜਾ ਭਾਈ ਬਾਜਾ, ਫਿਰ ਦੇਖਾਂਗੇ ਕਿਹਦੀਆਂ ਕਿਸ ਤਰ੍ਹਾਂ ਨਿਕਲਦੀਆਂ ਨੇ। ਆ ਪਰਵਾਨੇ ਨੇ ਤੁਹਾਨੂੰ ਠੋਕ ਕੇ ਜਵਾਬ ਦੇ ਦਿੱਤਾ, ਇਸ ਤੋਂ ਵੱਧ ਜਵਾਬ ਤੁਹਾਨੂੰ ਹਰਾਮੀਆਂ ਨੂੰ ਹੋਰ ਕੀ ਦਈਏ? ਹੁਣ ਇਹ ਜਿਹੜੀ ਵੀਡੀਓ ਆ, ਇਹ ਹਰ ਇੱਕ ਉਸ ਨੌਜਵਾਨ ਦੇ ਮੋਬਾਈਲ ਦੇ ਵਿੱਚ ਹੋਣੀ ਜ਼ਰੂਰੀ ਆ। ਇਹ ਹਰ ਇੱਕ ਉਸ ਸਿੱਖ ਦੇ ਮੋਬਾਈਲ ਦੇ ਵਿੱਚ ਹੋਣੀ ਜ਼ਰੂਰੀ ਆ, ਜਿਹੜਾ ਸਿੱਖ ਆਪਣਾ ਇਸ਼ਟ, ਜਿਹੜਾ ਸਿੱਖ ਦਰਬਾਰ ਸਾਹਿਬ ਨੂੰ ਆਪਣਾ ਸੁਪਰੀਮ ਪਾਵਰ ਮੰਨਦਾਗਾ। ਅੱਜ ਤੁਸੀਂ ਦਰਬਾਰ ਸਾਹਿਬ ਤੇ ਕਬਜ਼ੇ ਹੋਣ ਦੀਆਂ ਗੱਲਾਂ ਕਰ ਰਹੇ ਹੋ। ਕਬਜ਼ਾ ਬੜਾ ਇੱਥੇ ਬੜਿਆਂ ਨੇ ਅਜਮਾ ਅਜਮਾ ਕੇ ਦੇਖ ਲਿਆ ਤੇ ਉਹਨਾਂ ਦਾ ਹਾਸਰ ਵੇਖ ਲਿਆ, ਤੇ ਉਹ ਅੱਜ ਕਿੱਥੇ ਬੰਦੇ ਨੇ, ਕਿੱਧਰ ਗਏ ਨੇ ਉਹ? ਉਹ ਕੱਲ ਦਾ ਸੋਕਰਾ ਤੂੰ ਉੱਠਿਆਗਾ, ਤੂੰ ਬਹਿ ਗਿਆ ਬਾਬਾ ਬਣ ਕੇ, ਤੈਨੂੰ ਲੋਕਾਂ ਨੇ ਰੱਬ ਸਮਝ ਲਿਆ। ਜੇ ਤੁਹਾਨੂੰ ਚਾਰ ਗੱਲਾਂ ਆ ਜਾਂਦੀਆਂ ਨੇ, ਚਾਰ ਕਿਤਾਬਾਂ ਪੜ੍ਹ ਕੇ ਤੁਸੀਂ ਚਾਰ ਗੱਲਾਂ ਕਰ ਦਿੰਦੇ ਹੋ, ਤੇ ਤੁਹਾਨੂੰ ਲੋਕ ਬਾਬਾ ਬਣ ਦੇਖ ਲੈਂਦੇ ਆ ਕਿ ਬਾਬਾ ਨੇ ਬਾਬੇ ਆ, ਬਾਬੇ ਬੈਠੇ ਨੇ ਜਿੰਨੇ ਬੂਬਨੇ ਸਾਧ ਆ। ਨਾਨਕਸਰ ਡੇਰਿਆਂ ਵਾਲਿਆਂ ਨੇ ਕੀ ਚੰਦ ਚਾੜਿਆ ਬੀਬੀਆਂ ਦੇ ਨਾਲ? ਉਹ ਬੱਚੇ ਵੀ ਨਹੀਂ ਬਖਸ਼ੇ, ਬੀਬੀਆਂ ਤਾਂ ਛੱਡੋ ਪਰੇ, ਬੱਚੇ ਵੀ ਨਹੀਂ ਬਖਸ਼ੇ ਇਹਨਾਂ ਇਹੋ ਜਿਹੇ ਲੋਟੂ ਟੋਲੇ ਨੇ, ਖੋਤੀ ਸਾਧਾਂ ਨੇ ਇਹਨਾਂ ਨੇ। ਇਹ ਸਾਡਾ ਦੇਸ਼ ਤਰੱਕੀ ਕਰੂ ਕਹਿੰਦੇ, ਸਵਾਹ ਤਰੱਕੀ ਕਰੂਗਾ ਇਹ? ਜਿੱਥੇ ਸਰੇਆਮ ਜਿੱਥੇ ਠੱਗ ਬਾਬੇ ਉਹ ਬੱਚਿਆਂ ਦੇ ਨਾਲ ਕੁਕਰਮ ਕਰਨ, ਉਹ ਸਾਡੀਆਂ ਧੀਆਂ ਭੈਣਾਂ ਦੇ ਨਾਲ ਕਰਨ, ਬੇਸ਼ੱਕ ਉਹ ਭੜਕੀਆਂ, ਆਪਾਂ ਕਹਿੰਦੇ ਹਾਂ ਕਿ ਭੜਕੀਆਂ ਹੋਈਆਂ ਨੇ, ਤੇ ਅੱਜ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਮਹਿਰੋਂ ਨੂੰ ਯਾਦ ਕਰਦੀਆਂ ਨੇ। ਤੇ ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਜੋ ਖਡੂਰ ਸਾਹਿਬ ਆ, ਬੈਠਾ ਗਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਅੱਜ ਮਾਵਾਂ ਰੋਂਦੀਆਂ ਤੇ ਉਹਨੂੰ ਵੀ ਯਾਦ ਕਰਦੀਆਂ ਨੇ। ਅੱਜ ਲੋਕਾਂ ਦੀ ਇਹ ਕਿਉਂ ਹਿੰਮਤ ਪੈ ਰਹੀ ਆ? ਕਿਉਂਕਿ ਜਿਹੜੇ ਸਿੱਖ ਨੇ, ਜਿਹੜੇ ਸਿੱਖ ਬੋਲਦੇ ਨੇ ਇਹਨਾਂ ਪਖੰਡੀਆਂ ਦੇ ਖਿਲਾਫ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਚੱਕ ਦਿਓ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਛੱਡ ਦਿਓ, ਉਹਨਾਂ ਤੇ NSA ਲਗਾ ਦਿਓ, ਉਹਨਾਂ ਤੇ ਯੂਆਪੀਏ ਵਰਗੇ ਕਾਨੂੰਨ ਲਗਾ ਦਿਓ, ਉਹਨਾਂ ਨੂੰ ਅੱਤਵਾਦੀ ਕਹਿ ਦਿਓ, ਉਹਨਾਂ ਨੂੰ ਵੱਖਵਾਦੀ ਕਹਿ ਦਿਓ। ਜੇ ਤੁਹਾਨੂੰ ਕੋਈ ਜਵਾਬ ਦੇ ਦੇਵੇ ਤੇ ਉਹ ਤੁਹਾਨੂੰ NSA ਵਰਗੇ ਕਾਨੂੰਨ ਲੱਗ ਜਾਂਦੇ ਉਹਨਾਂ ਤੇ। ਆ ਹੁਣ ਜਵਾਬ ਤਾਂ ਮੂੰਹ ਚੱਕ ਕੇ ਦੇ ਦਿੱਤਾ ਬਗੇਸ਼ਵਰ ਧਾਮ ਵਾਲੇ ਨੇ। ਇਹ ਵੀਡੀਓ ਜਿਹੜੀ ਸਾਰੀ ਆ ਉਹਦੇ ਤੱਕ ਪਹੁੰਚ ਜ਼ਰੂਰ ਕਰ ਦਿਓ ਕਿ ਭਾਈ ਤੂੰ ਲੇਟ ਹੋ ਗਿਆ, ਤੂੰ ਜਲਦੀ ਆ, ਜਲਦੀ ਇੱਥੇ ਆ ਕੇ ਪੂਜਾ ਕਰ, ਫੇਰ ਵੇਖਦੇ ਆ। ਹੁਣ ਬੈਠਾ ਮੂੰਹ ਚੱਕ ਕੇ ਜਿਹੜਾ ਬਿਆਨ ਤੂੰ ਦੇ ਦਿੱਤਾ, ਉਹਨਾਂ ਲੋਕਾਂ ਨੂੰ ਜਿਹੜੇ ਇਹਦੇ ਮੂਹਰੇ ਬੈਠੇ ਨੇ, ਅਸੀਂ ਹਰ ਇੱਕ ਦਾ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੀ ਹਜ਼ਾਰਾਂ ਦੀ ਗਿਣਤੀ ਵਿੱਚ ਭੇਡਾਂ ਬੈਠੀਆਂ ਨੇ, ਤੇ ਫਿਰ ਅਸੀਂ ਤਾਂ ਕਹਿੰਦੇ ਵੀ ਧਰਮ, ਹਰੇਕ ਧਰਮ ਸਤਿਕਾਰਯੋਗ ਆ, ਤੇ ਜਿਹੜੀਆਂ ਭੇਡਾਂ ਮੂਹਰੇ ਬੈਠੀਆਂ ਨੇ ਉਹ ਇਸ ਸਾਧ ਦਾ ਵਿਰੋਧ ਕਿਉਂ ਨਹੀਂ ਕੀਤਾ ਉਹਨਾਂ ਨੇ? ਉਹਨਾਂ ਨੇ ਕਿਉਂ ਨਹੀਂ ਕਿਹਾ ਕਿ ਸਾਧਾ ਤੂੰ ਇਹ ਕੀ ਸ਼ਬਦ ਕਹਿ ਰਿਹਾ ਹੈਗਾ? ਇਹ ਸਿੱਖਾਂ ਦਾ ਸਰਮੌਰ ਸੰਸਥਾ ਗੀ, ਇਹ ਸਿੱਖਾਂ ਦਾ ਦਿਲ ਹੈ, ਇਹ ਹਿਰਦਾ ਗਾ, ਤੂੰ ਹਿਰਦੇ ਤੇ ਆ ਕੇ ਹੱਥ ਰੱਖ ਲਵੇਂਗਾ ਸਿੱਖਾਂ ਦੇ? ਇਹ ਸੋਚਿਆ ਤੈਂ ਕਦੇ? ਉਹਨੂੰ ਇਤਿਹਾਸ ਪੜ੍ਹਾ ਦਿਓ ਇੰਦਰਾ ਗਾਂਧੀ ਦਾ, ਮੱਸੇ ਰੰਗੜ ਦਾ, ਅਬਦਾਲੀ ਦਾ ਤੇ ਜਾਂ ਹੋਰ ਜਿਹੜੇ ਹੋਏ ਨੇ ਇੱਥੇ, ਉਹਨੂੰ ਇੱਕ ਵਾਰੀ ਉਹਦੇ ਕੰਨਾਂ ਦੇ ਵਿੱਚ ਇਹ ਗੱਲ ਜ਼ਰੂਰ ਪਾ ਦਿਓ, ਸਮਝਾ ਦਿਓ ਕਿ ਇੱਥੇ ਫੌਜਾਂ ਚੜ੍ਹ ਕੇ ਆਈਆਂ ਸੀ, ਇੱਥੇ ਪੁਲਿਸ ਆਈ ਸੀ, ਇੱਥੇ ਜ਼ੁਲਮ ਕੀਤਾ, ਪਰ ਸਿੱਖਾਂ ਨੇ ਈਣ ਨਹੀਂ ਮੰਨੀ, ਲੋਹੇ ਦੇ ਚਣੇ ਚਬਾ ਕੇ ਤੇ ਉਹਨਾਂ ਲੋਕਾਂ ਨੂੰ ਵਾਪਸ ਭੇਜਿਆ ਗਿਆ। ਲੋਕਾਂ ਨੂੰ ਇਹਨਾਂ ਨੂੰ ਜਵਾਬ ਦੇਣਾ ਫਿਰ ਇਸ ਤਰ੍ਹਾਂ ਹੀ ਪੈਂਦਾ ਗਾ, ਜਿਸ ਤਰ੍ਹਾਂ ਕਹਿੰਦੇ ਜਿਹਦੀ ਬੋਲੀ ਹੋਵੇ ਉਹਦੀ ਉਸ ਤਰ੍ਹਾਂ ਦੀ ਉਹਨੂੰ ਭਾਸ਼ਾ ਦੇ ਵਿੱਚ ਉਹਨੂੰ ਬੋਲੀ ਬੋਲੀ ਜਾਂਦੀ ਆ। ਜਿਸ ਤਰ੍ਹਾਂ ਭਾਸ਼ਾ ਦੇ ਵਿੱਚ ਅਗਲਾ ਜਵਾਬ ਮੰਗਦਾ, ਉਹਨੂੰ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਂਦਾ ਗਾ। ਤੇ ਇਹ ਕਰਕੇ ਜਿਹੜੇ ਲੋਕ ਭੁੱਲ ਜਾਂਦੇ ਨੇ, ਇਹਨਾਂ ਨੇ ਸੋਚਿਆ ਕਿ ਬੜਾ ਸੌਖਾ ਤਰੀਕਾ ਸਿੱਖਾਂ ਨੂੰ ਦਬਾਉਣ ਦਾ, ਪਹਿਲਾਂ ਸਰਕਾਰਾਂ ਤੋਂ ਹਮਲੇ ਕਰਵਾ ਦਿਓ, ਫਿਰ ਇਹੋ ਜਿਹੇ ਬਿਆਨ ਦੇ ਦਿਓ, ਫਿਰ ਅਸੀਂ ਸਿਕਿਉਰਟੀਆਂ ਲੈ ਲਾਂਗੇ। ਉਹ ਸਿਕਿਉਰਟੀਆਂ ਲੈ ਕੇ ਆ ਜਾ ਭਰਾਵਾ ਤੂੰ। ਅਸੀਂ ਤਾਂ ਤੈਨੂੰ ਇਹ ਵੀ ਚੈਲੰਜ ਕਰਦੇ ਆ ਕਿ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲੈ ਕੇ ਤੂੰ ਪੈਰ ਪਾ ਜਾ। ਸਿੱਖੋ, ਹੁਣ ਮੈਂ ਤੁਹਾਨੂੰ ਇੱਕ ਹੋਰ ਇੱਥੇ ਬੇਨਤੀ ਕਰਦਾ, ਪਹਿਲਾਂ ਤਾਂ ਇਹ ਦਰਬਾਰ ਸਾਹਿਬ ਆ ਗਿਆ ਸੀ ਤੇ ਇਦੋਂ ਮੁੜ ਕੇ ਜੇਕਰ ਪਤਾ ਲੱਗਦਾ ਜਿਹੜੇ ਸਿੱਖ ਨੂੰ ਦਰਬਾਰ ਸਾਹਿਬ ਆਉਂਦਾਗਾ, ਇਹਨੂੰ ਫੜ ਕੇ ਪਹਿਲਾਂ ਤਾਂ ਸਵਾਲ ਪੁੱਛ ਲਿਓ ਤੇ ਫਿਰ ਇਹਨੂੰ ਜਿਹੜਾ ਕੁਝ ਹੋਊਗਾ ਉਹ ਤੁਹਾਡੇ ਸਾਹਮਣੇ ਆ। ਪਤਾ ਨਹੀਂ ਕਿਹੜੇ ਕਿੱਥੋਂ ਕਿੱਥੋਂ ਉੱਠ ਉੱਠ ਆਉਂਦੇ ਨੇ ਇਹ। ਇਹ ਕਰਦੇ ਨੇ ਪੰਜਾਬ ਦਾ ਮਾਹੌਲ ਖਰਾਬ ਆ। ਪੰਜ ਕੁ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਉਧਰ ਬੈਠੇ ਨੇ ਅੱਗ ਲਾਉਣ ਪਿੱਛੇ, ਪੰਜ ਕੁ ਉਧਰ ਬੈਠੇ ਨੇ ਕਿ ਸਿੱਖਾਂ ਦੇ ਖਿਲਾਫ, ਸਿੱਖਾਂ ਨੂੰ ਕਿਵੇਂ ਭੜਕਾਈਏ, ਪੰਜਾਬ ਦਾ ਮਾਹੌਲ ਕਿਵੇਂ ਖਰਾਬ ਕਰੀਏ। ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਸ਼ਾਂਤਮਈ ਹੋਵੇ। ਇਹ ਲੋਕ ਚਾਹੁੰਦੇ ਨੇ ਪੰਜਾਬ ਦੇ ਵਿੱਚ ਅੱਗ ਲੱਗੇ। ਇਹ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ। ਇਹ ਲੋਕ ਨਹੀਂ ਚਾਹੁੰਦੇ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਅਮਨ ਸ਼ਾਂਤੀ ਵੀ ਅਮਨ ਸ਼ਾਂਤੀ ਇੱਥੇ ਕਿਉਂ ਹੋ ਰਹੀ ਆ। ਇਹ ਜਿਹੜਾ ਸਾਰਾ ਕੁਝ ਵਾਰਦਾਤਾਂ ਹੋ ਰਹੀਆਂ ਨੇ, ਸਾਰਾ ਇਹਨਾਂ ਲੋਕਾਂ ਦੀ ਦੇਣ ਆ, ਇਹਨਾਂ ਪਖੰਡੀ ਸਾਧਾਂ ਦੀ ਦੇਣ ਆ, ਇਹਨਾਂ ਲੋਟੂ ਟੋਲਿਆਂ ਦੀ ਦੇਣ ਆ। ਤੇ ਇਹਨਾਂ ਜਿਹੜੇ ਇੱਥੇ ਬੁੱਚੜ ਬੈਠੇ ਨੇ, ਕੋਈ ਇੱਥੇ ਬਹਿ ਗਿਆ, ਕੋਈ ਉੱਥੇ ਬਹਿ ਗਿਆ, ਤੇ ਇਹਨਾਂ ਨੂੰ ਜਿੰਨਾ ਤੱਕ ਸਿੱਖ ਕੌਮ ਸਬਕ ਨਹੀਂ ਸਿਖਾਉਂਦੀ ਤੇ ਓਨਾ ਚਿਰ ਇਹਨਾਂ ਲੋਕਾਂ ਨੇ ਲੋਟ ਨਹੀਂ ਆਉਣਾ। ਤੇ ਸਾਡਾ ਪ੍ਰਸ਼ਾਸਨ ਅੱਜ ਅੱਖਾਂ ਮੀਚ ਕੇ ਦੇਖ ਰਿਹਾ, ਸਾਡੀਆਂ ਸਰਕਾਰਾਂ ਅੱਖਾਂ ਮੀਚ ਕੇ ਵੇਖ ਰਹੀਆਂ ਨੇ, ਇਹ ਸਾਰਾ ਕੁਝ ਬਿਆਨ ਸੁਣ ਰਹੀਆਂ ਨੇ। ਜਿੱਦੇ ਕੋਈ ਕਾਰਾ ਵਰਤ ਗਿਆ, ਫਿਰ ਸਿੱਖ ਅੱਤਵਾਦੀ ਜੀ, ਫਿਰ ਸਿੱਖ ਵੱਖਵਾਦੀ ਜੀ।
ਹੁਣ ਤੁਹਾਨੂੰ ਦੀਂਹਦਾ ਨਹੀਂ, ਤੁਹਾਨੂੰ ਹੁਣ ਤੁਹਾਡੇ ਮੂੰਹ 'ਚ ਘੁੰਗਣੀਆਂ ਪੈ ਗਈਆਂ, ਚੇਪੀਆਂ ਲੱਗ ਗਈਆਂ ਤੁਹਾਡੇ ਮੂੰਹ ਦੇ ਉੱਤੇ। ਹੁਣ ਤੁਹਾਨੂੰ ਸਭ ਕੁਝ ਦਿਸ ਨਹੀਂ ਰਿਹਾ ਇਹ ਵੀ ਕੀ ਪੰਜਾਬ ਦੇ ਵਿੱਚ ਹੋ ਰਿਹਾ, ਕੀ ਲੋਕ ਇਹੋ ਜਿਹੇ ਬਿਆਨ ਦੇ ਰਹੇ ਨੇ, ਸਿੱਖ ਕੌਮ ਦੇ ਹਿਰਦੇ ਵਲੂੰਧਰੇ ਜਾ ਰਹੇ ਨੇ। ਇਹ ਸਰਕਾਰਾਂ ਨੂੰ ਦੀਂਹਦਾ ਨਹੀਂ? ਇੱਥੋਂ ਦੀ ਸਰਕਾਰ ਆ, ਉਥੋਂ ਪਰਮੇਸ਼ਰ ਧਾਮ ਦੇ ਵਾਲੇ ਉੱਥੋਂ ਦੇ ਮੁੱਖ ਮੰਤਰੀ ਨਾਲ ਗੱਲ ਕਰੇ, ਉਹਦੇ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਕਰਵਾਵੇ। ਜੋ ਕਾਰਵਾਈ ਨਹੀਂ ਕਰਦੀ, ਫਿਰ ਸਿੱਖ ਆਪਦੇ ਆਪ ਜਿਹੜਾ ਰਵਾਇਤਾਂ ਦੇ ਅਨੁਸਾਰ ਕਾਰਵਾਈ ਕਰਦੇ ਆ, ਫਿਰ ਤੁਸੀਂ ਪਿੱਟਦੇ ਹੋ, ਫਿਰ ਪਿੱਟਦੇ ਹੋ ਤੁਸੀਂ, ਫਿਰ ਦੂਜਾ ਲਾਣਾ ਪਿੱਟਦਾਗਾ, ਪੱਲੀ ਚੱਕ ਮਹਿਕਮਾ ਪਿੱਟਦਾਗਾ, ਫਿਰ ਸਾਨੂੰ ਧਮਕੀਆਂ ਆਉਂਦੀਆਂ ਜੀ, ਸਾਨੂੰ ਸਿਕਿਉਰਟੀਆਂ ਦੇ ਦਿਓ। ਫਿਰ ਤੁਸੀਂ ਗੇੜੇ ਮਾਰਦੇ ਹੋ ਦਫ਼ਤਰਾਂ ਦੇ ਵਿੱਚ। ਜੇ ਤੁਸੀਂ ਸਿੱਖਾਂ ਦੇ ਉੱਤੇ ਹਮਲੇ ਕਰਦੇ ਹੋ, ਸਿੱਖਾਂ ਦੇ ਹਿਰਦੇ ਵਲੂੰਧਰਦੇ ਹੋ, ਤੇ ਫਿਰ ਤੁਹਾਨੂੰ ਜਵਾਬ ਵੀ ਉਹੋ ਜਿਹਾ ਮਿਲੂਗਾ। ਤੇ ਫਿਰ ਤੁਸੀਂ ਜਦੋਂ ਜਵਾਬ ਤੁਹਾਨੂੰ ਉਹੋ ਜਿਹਾ ਮਿਲ ਜਾਂਦਾਗਾ, ਫਿਰ ਤੁਸੀਂ ਕਹਿੰਦੇ ਜੀ ਸਾਡੇ ਤੇ ਹਮਲੇ ਹੁੰਦੇ ਆ, ਫਿਰ ਤੁਸੀਂ ਸਿਕਿਉਰਟੀਆਂ ਭਾਲਦੇ ਹੋ। ਸਿਕਿਉਰਟੀਆਂ ਵਾਲੇ ਭਾਵੇਂ ਜੀ ਇੱਥੇ ਕਿੰਨੇ ਕੁ ਜਿਹੜੇ ਜਿਨ੍ਹਾਂ ਨੇ ਸਿਕਿਉਰਟੀਆਂ ਲੈਤੀਆਂ ਸੀ, ਉਹ ਕਿੰਨੇ ਕੁ ਬਚ ਗਏ? ਸਿਕਿਉਰਟੀਆਂ ਲੈ ਕੇ ਬਚ ਗਏ? ਸਿਕਿਉਰਟੀਆਂ ਚਾਹੇ ਲੱਖ ਲੈ ਲਓ, ਪਰ ਜਿੱਦਣ ਸਿੱਖ ਦੇ ਕਿਸੇ ਦੇ ਡਿੱਕੇ, ਕਿਸੇ ਦੀ ਜਾੜ ਦੇ ਥੱਲੇ ਆ ਗਏ ਤੇ ਕਿਸੇ ਸਿੰਘ ਨੇ ਲੋਹੇ ਦੇ ਚਣੇ ਚਬਾ ਦਿੱਤੇ, ਤੇ ਉਹਦੇ ਤੁਸੀਂ ਤੜਫ ਉੱਠਣਾਗਾ ਉਹਦੇ। ਫੇਰ ਕਹਿੰਦੇ ਜੀ ਸਾਡੇ ਤੇ ਆਏਂ ਹੁੰਦੇ ਆ, ਵਾਹ ਹੁੰਦੇ ਆ। ਉਹ ਪਹਿਲਾਂ ਤੁਸੀਂ ਪੰਗੇ ਲੈਂਦੇ ਹੋ, ਪਹਿਲਾਂ ਸਿੱਖਾਂ ਦੇ ਨਾਲ ਜਾਨ ਜਾਨ ਖਹਿੰਦੇ ਹੋ ਤੁਸੀਂ, ਸਿੱਖਾਂ ਦੇ ਹਿਰਦੇ ਵਲੂੰਧਰਦੇ ਹੋ, ਸਿੱਖਾਂ ਦੇ ਅੰਦਰ ਅੱਗ ਲਾਉਂਦੇ ਹੋ ਕਿ ਇਹ ਜਿਉਂਦੇ ਆ ਕਿ ਮਰ ਗਏ। ਇਹ ਸਿੱਖ ਕੌਮ ਮਰਨ ਵਾਲੀ ਕੌਮ ਨਹੀਂ ਇਹ। ਇਹ ਤੁਸੀਂ ਰੋਜ਼ ਮਰਦੇ ਹੋ, ਜਿਹੜੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਪੈਂਦੇ ਹੋ, ਉਹ ਜਿਹੜੇ ਤੁਸੀਂ ਜਾ ਕੇ ਬਲਾਤਕਾਰੀਆਂ ਦੇ ਪੈਰਾਂ ਦੇ ਵਿੱਚ ਪੈਂਦੇ ਹੋ, ਉਹ ਤੁਸੀਂ ਰੋਜ਼ ਮਰਦੇ ਹੋ। ਅੱਜ ਮਾਵਾਂ ਸਾਡੀਆਂ, ਮੈਂ ਮਾਵਾਂ ਕਹਿਣ ਨੂੰ ਜੀ ਨਹੀਂ ਕਰਦਾ, ਅੱਜ ਅਖੌਤੀ ਉਹ ਜਿਹੜੀਆਂ ਖੇਖਣਾਂ ਕਰ ਰਹੀਆਂ ਨੇ ਜੀ ਸਾਡੇ ਨਾਲ ਫਲਾਨੇ ਬਾਬੇ ਨੇ ਬਲਾਤਕਾਰ ਕਰ ਦਿੱਤਾ, ਫਲਾਨੇ ਨੇ ਫਲਾਨਾ ਮਾਰ ਦਿੱਤਾ, ਬਾਬੇ ਨੇ ਬੱਚਿਆਂ ਦੇ ਨਾਲ ਰੇਪ ਕਰ ਦਿੱਤੇ। ਉਹ ਤੁਹਾਡੇ ਤੁਸੀਂ ਅੰਧੇ ਸੀ, ਤੁਸੀਂ ਜਦੋਂ ਉਸ ਸਾਧ ਦੇ ਚੇਲੇ ਬਣਦੇ ਸੀ। ਆਹ ਨਾਨਕਸਰ ਵਾਲਿਆਂ ਨੇ ਬੜਾ ਗੰਦ ਪਾਇਆ ਹੋਇਆਗਾ। ਆਹ ਬਲਜਿੰਦਰ ਸਿੰਘ ਫੜਿਆ ਸੀ, ਆਹ ਅੰਮ੍ਰਿਤਪਾਲ ਮਹਿਰੋਂ ਦੇ ਤਾਂ ਹਰੇਕ ਸਾਰਾ ਦੁਸ਼ਮਣ ਵੈਰੀ ਸਾਰੇ ਇਕੱਠੇ ਹੋ ਗਏ ਸੀ, ਗੁੰਡਾ ਦੱਸਦੇ ਸੀ। ਅੱਜ ਉਹਨਾਂ ਦੇ ਜਾ ਕੇ ਤੁਸੀਂ ਸਾਧਾਂ ਦੇ ਉਹ ਜਿਹੜੇ ਮੱਛੀ ਮੀਟ ਜਿਹੜਾ ਸਾਰਾ ਕੁਝ ਚੱਲਦਾ, ਹਾਲੇ ਪਤਾ ਨਹੀਂ ਕੀ ਕੁਝ ਚੱਲਦਾ ਹੋਊਗਾ, ਜਿਹਨੇ ਕਹਿੰਦੇ ਕਿ ਮਰਡਰ ਵੀ ਕੀਤੇ ਹੋਏ ਨੇ, ਬੱਚਿਆਂ ਦੇ ਨਾਲ ਬਲਾਤਕਾਰ ਕੀਤੇ ਹੋਏ ਨੇ। ਇੱਥੋਂ ਤੱਕ ਮੈਨੂੰ ਸ਼ਰਮ ਨਾਲ ਕਹਿਣਾ ਪੈ ਰਿਹਾ, ਸਾਡੀ ਬੀਬੀਆਂ ਦੇ ਨਾਲ ਬਲਾਤਕਾਰ ਕੀਤੇ ਹੋਏ ਨੇ ਉਸ ਪਖੰਡੀ ਸਾਧ ਨੇ ਨਾਨਕਸਰ ਵਾਲਾ ਲੱਖਾ ਲੁੱਖਾ ਕਿਹੜਾ ਹੈਗਾ ਉਹ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹਨਾਂ ਪਖੰਡੀਆਂ ਤੱਕ, ਇਹਨਾਂ ਸਰਕਾਰਾਂ ਤੱਕ ਇਹ ਵੀਡੀਓ ਪਹੁੰਚ ਜ਼ਰੂਰ ਕਰ ਦਿਓ। ਉਹ ਪਰਮੇਸ਼ਰ ਧਾਮ ਵਾਲੇ ਤੱਕ, ਨਾਨਕਸਰੀਆਂ ਤੱਕ, ਇੱਧਰ ਲੰਗੜਾ ਲੂਲਾ ਬੈਠਾ, ਉੱਧਰ ਬੈਠਾ ਫਲਾਨਾ ਬੈਠਾ। ਮਾਫ ਕਰਨਾ ਜੇ ਮੈਨੂੰ ਇਹ ਸ਼ਬਦ ਕਿਸੇ ਨੂੰ ਆਮ ਬੰਦੇ ਨੂੰ ਲੱਗਿਆ, ਉਹਦੇ ਲਈ ਨਹੀਂ ਸ਼ਬਦ ਇਹ, ਜਿਹੜੇ ਉਹ ਹੰਕਾਰੀ ਬੰਦੇ ਨੇ ਉਹਨਾਂ ਲਈ ਸ਼ਬਦ ਵਰਤਿਆ, ਜਿਹੜੇ ਸਿੱਖ ਕੌਮ ਨੂੰ ਜਿਹੜੇ ਕਹਿੰਦੇ ਪਾੜਨਾ ਚਾਹੁੰਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।